ਜਿਹੜੇ ਲੋਕ ਰਾਸ਼ਨ ਆਪਦਾ ਘਰ ਭਰੀ ਜਾਂਦੇ ਨੇ, ਉਹ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਡਰੋ। ਆਹ ਦੇਖੋ, ਸੇਵਾਦਾਰ ਕਿੱਡੀ ਦੂਰ ਤੋਂ ਸੇਵਾ ਲੈ ਕੇ ਤੁਹਾਡੇ ਲਈ ਆਉਂਦੇ ਨੇ ਤੇ ਕਿੰਨਾ ਦੁਖੀ ਹੋ ਕੇ ਉਹਨਾਂ ਨੂੰ ਵੀਡੀਓ ਬਣਾ ਕੇ ਪਾਉਣੀ ਪੈਂਦੀ ਆ। ਬਹੁਤ ਬੁਰਾ ਹਾਲ ਆ ਬਾਈ ਲੋਕਾਂ ਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਸੁਣੋ ਵੀਰਾਂ ਦੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਤੇ ਪਹਿਲੀ ਗੱਲ ਇਹ ਆ ਵੀ ਆਹ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ, ਮੇਰਾ ਪਿੰਡ ਰਮਦਾਸ ਆ, ਤੁਹਾਨੂੰ ਪਤਾ ਹੈ ਨਾ। ਤੇ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਹੜ੍ਹ ਆਇਆ, ਰਮਦਾਸ ਹੜ੍ਹ ਆ ਗਿਆ, ਰਮਦਾਸ ਹੜ੍ਹ ਆਇਆ, ਹਨਾ। ਵੀਰ, ਰਮਦਾਸ ਪਿੰਡ ਮੇਰਾ, ਆਹ ਬੰਦੇ ਸੇਵਾ ਲੈ ਗਏ ਹੁਸ਼ਿਆਰਪੁਰ ਤੋਂ, ਆਹ ਜਿੰਨੇ ਵੀਰ ਖਲੋਤੇ ਆ। ਕੋਈ ਹਰਿਆਣੇ ਚੋਂ ਆਇਆ, ਕੋਈ ਮਾਲਵੇ ਚੋਂ, ਪਤਾ ਨਹੀਂ ਰੋਜ਼ ਦੀ 600-700 ਟਰਾਲੀ ਆਉਣ ਡਈ ਆ। ਕੋਈ ਸੇਵਾ ਦਾ ਅੰਤ ਹੀ ਨਹੀਂ ਹੈਗਾ ਵੀ ਜਿੰਨੀ ਕੁ ਸੇਵਾ ਆਉਣ ਡਈ ਆ, ਕੋਈ ਬਿੜ ਬੰਨਾ ਨਹੀਂ ਹੈਗਾ। ਮੈਂ ਹੈਰਾਨ ਖੁਦ ਹੋ ਗਿਆ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ ਇੰਨੀ ਸੇਵਾ ਆਉਂਦੀ ਵੀ ਲੋਕਾਂ ਨੇ ਕੋਈ ਕਸਰ ਹੀ ਨਹੀਂ ਛੱਡੀ। ਪਰ ਉੱਥੇ ਗੱਲ ਕੀ ਆ ਵੀ ਜੇ ਸੇਵਾ ਵੀਰ ਆਉਣ ਡਈ ਆ ਤੇ ਇੱਥੇ ਲੋਕੀ ਨਜਾਇਜ਼ ਫਾਇਦਾ ਕੀ ਚੁੱਕਣ ਡੇ। ਮੇਰੇ ਪਿੰਡ ਦੇ ਵਿੱਚ ਗਿਣਤੀ ਦੇ 10 ਘਰ ਆ ਜਿਨ੍ਹਾਂ ਜੱਟਾਂ ਦਾ ਨੁਕਸਾਨ ਹੋਇਆ। ਨਾ ਕਿਸੇ ਦੇ ਘਰ 'ਚ ਪਾਣੀ ਗਿਆ ਵਾ, ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ। ਸਾਡਾ ਪਿੰਡ ਤੋਂ ਗਾਂਹ ਜਿਹੜੀ ਬਾਬਾ ਬੁੱਢਾ ਸਾਹਿਬ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੇ ਮਾਰ 'ਚ ਆ, ਜੋ ਜੱਟਾ, ਪਸ਼ੀਆ, ਸੁਜਾਦਾ, ਘੋਨੇ ਵਾਲਾ, ਨਿੱਸੋਕੇ, ਸਿੰਘੋਕੇ, ਗੱਗੜ, ਜਿੰਨੇ ਪਿੰਡ ਆ ਸਾਰੇ, ਉੱਥੇ ਲੋੜ ਹੈ ਬਹੁਤ ਜ਼ਿਆਦੀ। ਪਰ ਸਾਡੇ ਪਿੰਡ 'ਚ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਆ। ਸਾਡੇ ਪਿੰਡ 'ਚ ਮੈਨੂੰ ਕੱਲ੍ਹ ਮੈਂ ਆਇਆ ਬਾਹਰੋਂ, ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਤੇ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ 50-50 ਰੁਪਈਆਂ ਦੀ ਵੇਚਣ ਡੇ। ਕਈ ਜੱਟ ਚੰਗੇ ਭਲੇ ਜਿਹੜੇ ਜਿਨ੍ਹਾਂ ਦੇ ਘਰ 'ਚ ਡੰਗਰ ਨਹੀਂ ਕੋਈ ਹੈਗਾ, ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚ ਆਉਂਦੇ ਆ। ਹੋਰ ਪਤਾ ਨਹੀਂ ਇਹ ਕੁਛ ਕੀ ਕੁਝ ਹੋਣ ਡਿਆ। ਸਾਡੇ ਪਿੰਡ 'ਚ ਬਾਹਰ ਬਾਹਰ ਨਾ ਇੱਕ ਉਹ ਠੱਠੀ ਵੱਜਦੀ ਆ, ਹੋਰ ਵੀ ਸਾਰੇ ਪਿੰਡ 'ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ, ਉਹ ਬੰਦੇ ਸਵੇਰ ਤੋਂ ਖਲੋਂਦੇ ਆ, ਸ਼ਾਮਾਂ ਤੱਕ ਖਲੋਤੇ ਆ।
ਬੋਰੇ ਭਰ ਭਰ ਲਈ ਜਾਂਦੇ।
ਬੋਰੇ ਭਰ ਭਰ ਲਈ ਜਾਂਦੇ ਆ। ਇੱਕ ਬੰਦੇ ਦੇ ਘਰ 'ਚ, ਇੱਕ ਇੱਕ ਬੰਦੇ ਦੇ ਘਰ 'ਚ 200-200 ਬੋਰੀ ਆਟੇ ਦੀ ਆ ਵੀਰ ਜੀ ਹੋ ਗਈ। ਤੇ ਇਹ ਜਿਹੜੀ ਸੇਵਾ, ਇਹ ਗੁਰੂ ਘਰ ਦੀ ਸੇਵਾ, 10-10 ਰੁਪਈਏ ਇਕੱਠੇ ਕਰਕੇ ਲੰਗਰਾਂ ਦੀ, ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਧਾ, ਕਿਸੇ ਦੀ ਕੋਈ ਸ਼ਰਧਾ ਉੱਥੋਂ ਆਉਂਦੀ ਆ। ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ ਵੀ ਜਿਹੜੇ ਅੱਗੋਂ ਲੈਣ ਡੇ, ਇਹਨਾਂ ਨੇ ਤੇ ਦਈ ਜਾਣਾ, ਇਹਨਾਂ ਨੂੰ ਤੇ ਪਤਾ ਨਹੀਂ, ਇਹ ਸਮਝਦੇ ਸਾਰੇ ਵੀ ਰਮਦਾਸ 'ਚ ਹੋਣ ਡਿਆ, ਉਹ ਸਾਰੇ ਉੱਥੇ ਆਣ ਕੇ ਲਾਈ ਜਾਂਦੇ ਆ, ਉੱਥੇ ਮਤਲਬ ਵੀ ਲੋਕੀ ਲਈ ਜਾਂਦੇ ਆ।
ਡੇਰੇ ਦਾ ਕਹੀ ਜਾਂਦੇ, ਡੇਰੇ ਕੁਝ ਕੁ ਚਾਰ ਚੁਫੇਰੇ ਪਾਣੀ ਫਿਰਿਆ, ਡੇਰੇ ਦੇ ਵਿੱਚ ਪਾਣੀ ਨਹੀਂ ਆਇਆ। ਨਾਲ ਦੇ ਪਿੰਡ ਪੱਖੋਕੇ ਪਾਣੀ ਬਹੁਤ ਜ਼ਿਆਦਾ ਹੈ, ਪਰ ਜਿੰਨੀਆਂ ਟਰਾਲੀਆਂ ਡੇਰੇ ਜਾਈ ਜਾਂਦੀਆਂ, ਲੋਕੀ ਸੌਦਾ ਲਵਾਈ ਜਾਂਦੇ ਆ, ਬੋਰੀਆਂ ਭਰ ਭਰ ਘਰਾਂ ਨੂੰ ਲਈ ਜਾਂਦੇ ਆ।
ਪਰ ਮੇਰੇ ਵੀਰ,
ਲੋਕਾਂ ਲਾਇਆ, ਅਸੀਂ ਬੋਲਣਾ ਨਹੀਂ ਚਾਹੁੰਦੇ, ਪਰ ਲੋਕਾਂ ਮਜਬੂਰ ਕਰ ਛੱਡਿਆ। ਮੈਂ ਪਾਣੀ ਆਹ ਵੇਖ ਵੀਡੀਓ।
ਇਹ ਬੜੇ ਦਿਨ ਦੇ ਆ ਵੇਖ, ਤੁਹਾਨੂੰ ਵੀਡੀਓ ਵਿੱਚ ਵਿਖਾਉਣੀ, ਇੱਕ ਬੰਦਾ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਲੀ ਕਰਨ ਡਿਆ ਕਬਾੜ 'ਚ ਵੇਚਣ ਨੂੰ। ਆਹ ਵਿਖਾਓ। ਇਹ ਅੱਜ ਨਹੀਂ, ਇਹ ਦਿਖਾ ਦਿੰਦੇ ਤੁਹਾਨੂੰ, ਇਹ ਅੱਜ ਦੀ ਵੀਡੀਓ ਹੀ ਆ ਵੀਰ। ਅਸੀਂ ਕੋਈ ਨਵੀਂ ਨਹੀਂ, ਕੱਲ੍ਹ ਦੀ ਬਣਾਈ ਆ, ਉੱਤੇ ਤਰੀਕ ਵੀ ਆਉਂਦੀ ਹੋਊਗੀ। ਆਹ ਵੇਖ ਲਓ, ਅੱਜ ਦੀ ਵੀਡੀਓ ਆ। ਆਹ ਲਾਗੇ ਹੁਣੇ ਖਲੋਤਾ ਮੈਂ, ਇਹੋ ਮੇਰੀ ਟੀ-ਸ਼ਰਟ, ਇਹੋ ਲੀੜੇ ਪਾਏ ਆ।
ਹੈਂ, ਇਹ ਢੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ, ਇਹ ਸੇਵਾ ਆਉਂਦੀ ਤੇ ਲੋਕ ਆਹ ਕੰਮ ਕਰਨ ਡਏ ਆ।
ਭਰੀਆਂ ਬੋਤਲਾਂ ਲੈ ਕੇ ਕਬਾੜ ਦੇ ਵਿੱਚ ਇਹਨੂੰ ਖਾਲੀ ਕਰਨ ਡਿਆ ਬੰਦਾ ਸ਼ਰਾਬ ਪੀਣ।
ਵੀਰ ਜੀ, ਅਸੀਂ ਵੀ ਇਹੋ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਸੀ।
ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਮਤਲਬ ਜਿਹੜਾ ਹੋ ਗਿਆ, ਜਿਹੜਾ ਹੋ ਗਿਆ।
ਨਾ, ਮਾੜੀ ਲਾਈਟ ਛੱਡ ਦੇ।
ਵੀਰ ਜੀ, ਇੱਕ ਮਿੰਟ, ਅਸੀਂ ਵੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਨੇ ਵੀ ਭਰਾ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ।
ਰਾਸ਼ਨ
ਜਦੋਂ, ਵੀਰ ਜੀ, ਇੱਕ ਮਿੰਟ, ਇੱਕ ਮਿੰਟ ਵੀਰ ਜੀ, ਰਾਸ਼ਨ ਇਹਨਾਂ ਕੋਲ ਪੂਰਾ ਹੋ ਗਿਆ। ਜਦੋਂ ਇਹਨਾਂ ਦੀ ਕਣਕ ਬੀਜਣੀ, ਨਵੀਂ ਫਸਲ ਬੀਜਣੀ, ਇਹਨੂੰ DAP ਲੈ ਦਿਓ, ਕਣਕ ਦਾ ਬੀਜ ਲੈ ਦਿਓ, ਡੀਜ਼ਲ ਲੈ ਦਿਓ।
ਬਿਲਕੁਲ, ਬਿਲਕੁਲ।
ਉਹਦੀ ਮਦਦ ਕਰੋ। ਜਿਸ ਬੰਦੇ ਕੋਲ ਇੱਥੇ ਲੇਬਰ ਹੈ ਨਹੀਂ, ਉਹਨੂੰ ਲੇਬਰ ਦੇ ਪੈਸੇ ਦੇ ਦਿਓ।
ਵੀਰ ਜੀ, ਆਹ ਭਰਾ ਸਾਡੇ ਆਏ, ਇਹ ਹੁਸ਼ਿਆਰਪੁਰ ਵਾਲੇ, ਇੱਕ ਟਰਾਲੀ ਤੁਹਾਡੇ ਤੋਂ ਪਹਿਲਾਂ ਖਿਲਾਰੀ ਏ, ਇਹ ਪਤਾ ਕੀ ਦੱਸਣ ਡੇ? ਆਂਹਦੇ ਸਾਡੇ, ਮਤਲਬ ਵੀ ਸਾਡੀਆਂ ਬੀਬੀਆਂ ਨੂੰ ਹਫ਼ਤਾ ਹੋ ਗਿਆ ਘਰ ਚ ਆਟਾ ਛਾਣਨ ਡਈਆਂ ਨੂੰ।
ਬਿਲਕੁਲ, ਬਿਲਕੁਲ।
ਤੇ ਆਟਾ ਛਾਣਨਾ ਤੇ ਅਗਲੇ ਹਫ਼ਤੇ ਆਂਹਦੇ ਫੇਰ ਆਉਣਾ ਅਸੀਂ ਲੈ ਕੇ ਟਰਾਲੀ।
ਵੀਰ ਜੀ, ਸਾਡਾ ਸੱਤਵਾਂ ਗੇੜਾ ਜੀ।
ਤੇ ਦੱਸੋ, ਤੇ ਵੀਰ ਜੀ, ਕੱਲ੍ਹ ਇੱਕ ਵੀਰ ਉਹ ਲੁਧਿਆਣੇ ਦਾ ਆਇਆ, ਮਿਲਿਆ ਮੈਨੂੰ, ਉਹ ਮੈਨੂੰ ਕਹਿੰਦਾ, "ਭਲਵਾਨ ਜੀ, 35 ਟਰਾਲੀਆਂ ਲੈ ਕੇ ਆਇਆ ਪਿੰਡੋਂ ਨਹੀਂ।"
ਅੱਜ ਅਸੀਂ ਪੰਜ ਲਏ ਆ ਜੀ।
ਹਾਂਜੀ, ਤੇ ਦੱਸੋ ਵੀ ਇੱਥੇ ਵੀਰ ਜੀ ਲੋਕਾਂ ਦੇ ਘਰਾਂ ਚ ਲੰਗਰ ਜਿਹੜਾ ਰਾਸ਼ਨ ਹੈ ਨਾ, ਉਹ ਬਿਲਕੁਲ ਇੰਨਾ ਕੁ ਹੋ ਗਿਆ ਵੀ ਉਹ ਮੁੱਕਣਾ ਹੀ ਨਹੀਂ।
ਭਿੱਜਾ ਕਿਹਦਾ ਵਾ? ਜਿਹੜੇ ਗਿਣਤੀ ਦੇ ਕੋਈ 10-20 ਪਿੰਡ ਹੋਣਗੇ, ਮੈਂ ਨਹੀਂ ਆਂਹਦਾ ਆਪਾਂ ਗਿਣੇ ਨਹੀਂ ਆ, 10-20 ਪਿੰਡ ਹੋਣਗੇ ਜਿਨ੍ਹਾਂ ਪਿੰਡਾਂ ਦੇ ਵਿੱਚ ਡੁੱਬੇ ਘਰ ਡੁੱਬੇ ਬਾਕੀ ਫਸਲਾਂ ਜ਼ਰੂਰ ਖਰਾਬ ਹੋਈਆਂ, ਸਾਡੀਆਂ ਆਪਦੀਆਂ ਹੋਈਆਂ ਯਾਰ, ਮੇਰੀਆਂ ਆਪਦੀਆਂ।
ਨੇ। ਤੁਸੀਂ ਵੀ ਹੁਣ ਇਹੋ ਬੇਨਤੀ ਕਰੋ।
ਮੈਂ ਵੀਰ ਜੀ ਉਹਨਾਂ ਵੀਰਾਂ ਨੂੰ ਇਹੋ ਕਿਹਾ, ਮੈਂ ਵੀਰ ਜੀ ਤੁਸੀਂ ਹੁਣ ਨਾ
ਪੱਠਿਆਂ ਦੀ ਲੋੜ ਹੈ ਇੱਥੇ ਜਿਹੜੇ ਚੱਲਣ ਦੀ ਸੇਵਾ ਜਿਹੜੀ
ਤੁਸੀਂ ਹੁਣ ਮੈਂ ਅਗਲੇ ਹਫ਼ਤੇ ਜਦੋਂ ਆਉਣਾ, ਤੁਸੀਂ ਨਹੀਂ ਆਉਣਾ, ਤੁਸੀਂ ਆਪਦੇ ਪੈਸੇ ਇਕੱਠੇ ਕਰ ਲਓ। ਹਾਂਜੀ। ਤੁਸੀਂ ਮਹੀਨੇ ਡੇਢ ਮਹੀਨੇ ਜਦੋਂ ਪਾਣੀ ਲੱਗਦਾ, ਤੁਸੀਂ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਆ ਕੇ। ਜਿਹੜੀ ਚੀਜ਼ ਦੀ ਲੋੜ ਆ, ਬੰਨ੍ਹ ਬੰਨ੍ਹਣ ਵਾਲੇ, ਜੋ ਕੁਝ ਵੀ ਕਰਨ ਵਾਲਾ ਉਹ ਕਰੋ।
ਜਿਹੜਾ ਕੰਮ ਕਰਨ ਵਾਲਾ।
ਇੱਥੇ ਲੰਗਰ ਪਾਣੀ ਦੀ ਬਹੁਤ ਕਿਰਪਾ ਮਹਾਰਾਜ ਨੇ ਕਰਤੀ ਹੈ, ਬਹੁਤ ਜ਼ਿਆਦੀ।
ਅਜੇ ਵੀ ਲੋਕੀ ਕਹੀ ਜਾਂਦੇ ਨੇ ਮਿਲਿਆ ਨਹੀਂ, ਮਿਲਿਆ ਨਹੀਂ।
ਜਿਹੜੇ ਵੀਰ ਅੱਜ ਵੀ ਲਿਆਉਂਦੇ ਆ, ਉਹ ਸਾਡਾ ਪਿੰਡ ਸਮਾਧਾਂ ਗੁਰੂ ਘਰ ਲੰਘ ਕੇ ਅਗਲੇ ਬੰਨੇ ਜਿਹੜੇ ਪਿੰਡ ਮਾਰ ਚ ਉੱਥੇ ਖੜਨ। ਇਹ ਪਿੱਛੇ ਸਾਡੇ ਪਿੰਡ 'ਚ ਵੀਰ ਕੋਈ ਲੋੜ ਨਹੀਂ ਹੈਗੀ। ਕਿਹੜਾ ਪਿੰਡ ਜੀ? ਆ ਬੋਲੋ ਵੀਰ ਜੀ।
ਇਹਨਾਂ ਦਾ ਖੁਦ ਦਾ ਪਿੰਡ ਰਮਦਾਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਜੀ, ਤੜਕੇ 2 ਵਜੇ। ਭਾਜੀ, ਇੱਕ ਮਿੰਟ। ਅਸੀਂ ਤੜਕੇ 2 ਵਜੇ ਦੇ ਤੁਰੇ ਹਾਂ। ਕੱਲ੍ਹ ਬਾਰਿਸ਼ ਪੈਂਦੀ ਸੀਗੀ, ਪਿੰਡ ਹਰੀਪੁਰ ਦੀ ਸੰਗਤ, ਨੌਜਵਾਨ ਸਭਾ ਤੇ ਨਾਲ ਅਸੀਂ ਜਿਹੜੇ ਆ ਪੇੜ ਤੇ ਬੰਦੇ ਵੀ ਲਏ ਪੱਠੇ ਵੱਢਣ ਨੂੰ। ਮੀਂਹ ਪੈਂਦੇ ਦੇ ਵਿੱਚ ਅਸੀਂ ਪੱਠੇ ਵੱਢੇ। ਹਰੀਪੁਰ ਦੀ ਸੰਗਤ ਨਾਲ ਬਾਗਪੁਰ ਦੀ ਸੰਗਤ, ਸਤੌਰ ਦੀ, ਬਸੀ ਮਰੂਸੇ ਵਾਲਾ ਆ ਸਰਪੰਚ ਸਾਹਿਬ ਨਾਲ ਖੜ੍ਹੇ ਆ ਜੀ। ਅਸੀਂ ਰਾਤ ਦੇ 2 ਵਜੇ ਦੇ ਚੱਲੇ ਹੋਏ ਆ, ਪਰ ਜਦੋਂ ਅਸੀਂ ਹੁਣ ਇੱਥੇ ਆ ਕੇ ਦੇਖਿਆ, ਇਹਨਾਂ ਮਾੜੀਆਂ ਸਰਕਾਰਾਂ ਨੇ ਸਾਨੂੰ ਲੀਡਰਲੈਸ ਕੌਮ ਬਣਾ ਦਿੱਤਾ। ਸਾਡੀ ਸਿੱਖ ਕੌਮ ਨੇ ਕੁਛ ਨਹੀਂ ਘਾਟਾ ਰਹਿਣ ਦਿੱਤਾ, ਪਰ ਅਸੀਂ ਇਸ ਵੇਲੇ ਲੀਡਰਲੈਸ ਹਾਂ। ਸਾਡੇ ਗੁਰੂ, ਸਾਡੇ ਹਰ ਇੱਕ ਪਿੰਡ ਦੇ ਵਿੱਚ, ਇੱਥੇ ਤਾਂ ਚਲੋ ਇਤਿਹਾਸਕ ਗੁਰਦੁਆਰੇ ਡੇਰਾ ਬਾਬਾ ਨਾਨਕ ਹੈਗੇ ਆ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਹੈਗਾ, ਇਹਨਾਂ ਨੂੰ ਛੱਡੋ ਤੁਸੀਂ, ਪਿੰਡਾਂ ਦੇ ਵਿੱਚ ਹਰ ਇੱਕ ਗੁਰਦੁਆਰਾ ਹੈਗਾ, ਹਰ ਇੱਕ ਮੰਦਿਰ ਹੈਗਾ, ਗਿਰਜਾ ਘਰ ਹੈਗਾ, ਕੁਛ ਵੀ ਹੈਗਾ ਧਾਰਮਿਕ ਸਥਾਨ ਸਜਦਾ ਆ ਸਾਨੂੰ ਉਹਨਾਂ ਨੂੰ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੇਨਤੀ ਕਰਦਾ ਤੁਹਾਨੂੰ ਭਰਾਵੋ, ਇਹ ਐਟਮ ਬੰਬ ਅਗਲੇ ਸਾਲ ਵੀ ਚੱਲਣਾ। ਇਹ ਐਟਮ ਬੰਬ 25 ਚ ਚੱਲਿਆ, ਇਹ ਐਟਮ ਬੰਬ 26 ਚ ਵੀ ਚੱਲਣਾ, ਇਹ 27 ਚ ਵੀ ਚੱਲਣਾ, ਇਹ 28 ਚ ਵੀ ਚੱਲਣਾ। ਕਿਉਂਕਿ ਇਹ ਜਦੋਂ ਦਰਿਆ ਜਿਹੜੇ ਆ ਨਾ, ਜਿਹੜੇ ਦਰਿਆ ਡੈਮ ਬਣ ਜਾਂਦੇ ਆ, ਉਹਨਾਂ ਨੂੰ ਮੈਨੇਜ ਜਿਹੜਾ ਆ ਉਹ ਸਰਕਾਰਾਂ ਕਰਦੀਆਂ ਆ, ਤੇ ਸਰਕਾਰਾਂ ਨੇ ਐਟਮ ਬੰਬ ਸਾਨੂੰ ਮਾਰਨ ਲਈ ਰੱਖੇ ਆ। ਤੇ ਇਸ ਕਰਕੇ ਜਦੋਂ ਕੱਲ੍ਹ ਨੂੰ ਹੁਣ ਤਾਂ ਜੋ ਹੋ ਗਿਆ, ਹੋ ਗਿਆ। ਸਮੇਂ ਤੋਂ ਆਪਾਂ ਨੂੰ ਸਿੱਖਿਆ ਲੈਣਾ ਚਾਹੀਦੀ ਹੈ। ਜੋ ਇਹ ਵੀਰ ਜੀ ਉਹਨਾਂ ਨੇ ਆਪਣਾ ਦੁੱਖ ਦੱਸਿਆ, ਉਹਦੇ ਤੋਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਅਗਲੀ ਵਾਰੀ, ਪਹਿਲਾਂ ਤਾਂ ਅਰਦਾਸ ਕਰਦੇ ਆ ਕਿ ਇਹਨਾਂ ਦੀ ਬੁੱਧੀ ਨੂੰ ਸਤਬੁੱਧੀ ਬਖਸ਼ੇ ਮਹਾਰਾਜ, ਐਦਾਂ ਦਾ ਇਹ ਕਾਰਨਾਮਾ ਨਾ ਕਰਨ। ਜੇ ਕਿਤੇ ਐਦਾਂ ਦਾ ਕਾਰਨਾਮਾ ਹੋ ਜਾਂਦਾ ਆ, ਤੁਸੀਂ ਆਪਣੇ ਮੰਦਿਰ ਦੇ ਵਿੱਚ ਦੇ ਦਿਓ, ਉਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਦੇ ਦਿਓ, ਗਿਰਜਾ ਘਰ ਦੇ ਵਿੱਚ ਦੇ ਦਿਓ, ਉੱਥੇ ਸਾਂਝਾ ਚੁੱਲ੍ਹਾ ਚੱਲੇ। ਜੋ ਅਸੀਂ ਅੱਜ ਦੇਖਿਆ, ਜੋ ਸਾਡੇ ਦਿਮਾਗ ਨੇ ਸੋਚਿਆ, ਸਾਂਝਾ ਚੁੱਲ੍ਹਾ ਚੱਲੇ, ਸਾਰਾ ਪਿੰਡ ਆ ਕੇ ਉੱਥੇ ਲੰਗਰ ਛਕੇ। ਉਸ ਤੋਂ ਬਾਅਦ ਆ ਜਦੋਂ ਸਮਾਂ ਜਿਹੜਾ ਆ, ਜਦੋਂ ਸਾਰਾ ਕੁਝ ਲੈਵਲ ਹੋ ਜਾਂਦਾ ਆ, ਉਸ ਤੋਂ ਬਾਅਦ ਆ 2-2 ਮਹੀਨਿਆਂ ਦਾ ਹਰ ਇੱਕ ਪਰਿਵਾਰ ਨੂੰ ਜਿਹੜਾ ਲੋੜਵੰਦ ਆ, ਉਹਨਾਂ ਨੂੰ ਰਾਸ਼ਨ ਦੇ ਦਿਓ, ਜ਼ਿੰਦਗੀ ਸਫਲ ਹੋ ਜਾਂਦੀ ਆ। ਉਸ ਤੋਂ ਬਾਅਦ ਆ ਜਿਹੜੇ ਪਿੰਡ ਦਰਿਆ ਦੇ ਲਾਗੇ ਆ, ਜਿਹੜੇ ਦੂਰ ਦੇ ਪਿੰਡ ਵਾ, ਉਹਨਾਂ ਨੂੰ ਰੇਤੇ ਦੀ ਮਾਰ ਨਹੀਂ। ਜਿਹੜੇ ਪਿੰਡ ਦਰਿਆ ਦੇ ਲਾਗੇ ਆ, ਉਹਨਾਂ ਦੀ ਸਾਡਾ ਪਹਿਲਾ ਫਰਜ਼ ਬਣਦਾ ਕਿ ਉਹਨਾਂ ਦੀ ਅਸੀਂ ਰੇਤਾ ਸਾਫ਼ ਕਰਾਈਏ, ਮੁੜ ਕੇ ਉਹਨਾਂ ਨੂੰ ਫਿਰ ਪੈਰਾਂ ਤੇ ਕਰੀਏ, ਕਿਉਂਕਿ ਇਹਨਾਂ ਸਰਕਾਰਾਂ ਨੇ ਸਾਨੂੰ ਆਏ ਸਾਲ ਹੀ ਮਾਰਨਾ ਹੀ ਆ, ਮਾਰਨਾ ਹੀ ਆ, ਜਿੰਨੀ ਦੇਰ ਤੱਕ ਸਾਡਾ ਆਪਣੇ ਘਰ ਦੇ ਉੱਤੇ ਛੱਤ ਨਹੀਂ ਪੈਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।
ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ। ਲੋੜਵੰਦਾਂ ਤੱਕ ਬਾਈ ਜੀ ਸਮਾਨ ਨਹੀਂ ਪਹੁੰਚਦਾ ਪਿਆ, ਹੋਰ ਹੀ ਕੋਈ ਆਪਦਾ ਘਰ ਭਰੀ ਜਾਂਦਾ ਵਾ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀ ਸ਼ੇਅਰ ਜ਼ਰੂਰ ਕਰਿਓ। ਕਿਵੇਂ ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਆਉਂਦੇ ਨੇ ਤੇ ਕੋਈ ਹੋਰ ਹੀ ਜਮ੍ਹਾਂ ਕਰੀ ਜਾਂਦਾ ਵਾ। ਧੰਨਵਾਦ।